ਜੋ ਕਿ ਇਸ ਸਥਾਨ ਤੇ ਸਚਨ ਕੋਈ ਆ ਰਿਹਾ ਮੱਥਾ ਟੇਕਣ ਲਈ ਦੇਖੋ ਅੱਜ ਆਪਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਖੜੇ ਆ ਦਰਬਾਰ ਸਾਹਿਬ ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਰੋੜਾ ਜੀ ਇੱਥੇ ਆਏ ਛਾਪੇ ਉਹ ਸਮੇ ਇਹ ਲਾਈਟਾਂ ਬੰਦ ਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਰੀਆਂ ਲਾਈਟਾਂ ਬੰਦ ਸੀਗੀਆਂ ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕੁਵਿੰਦਰ ਸਾਹਿਬ ਔਲਖ ਸਾਹਿਬ ਖੜੇ ਆ ਪੀਡਬਲਯੂਡੀ ਵਾਲੇ ਐਕਸ਼ਨ ਖੜੇ ਆ ਔਰ ਡੀਸੀ ਅਮਰਤ ਸਹਿਬ ਸਾਹਦਿਆਂ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗੜੀਆਂ ਚਾਹੀਦੀ ਸਦੇ ਬਹੁ ਮਾੜੀ ਗੱਲ ਹੈ ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਣ ਪਰ ਮੈਂ ਇਹਨਾਂ ਨੂੰ 700 700 500 ਮੈਂ ਇਹਨਾਂ ਨੂੰ ਕਹਿਆ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਗੁੰਮਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਉਹਨਾਂ ਕਹੇ ਉਹਨਾਂ ਨੂੰ ਜਗਾਉ ਜਿੱਦਾਂ ਮਸਜੀ ਜਗਾਉ ਹਲੇ ਲਾਈਟਾਂ ਸੜਗੀਆਂ ਜਰਮਨ ਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਸਤ ਅਸੀਂ ਉਦੋਂ ਅਨਾਉਂਸ ਕੀਤਾ ਸੀਗਾ ਕਿ 24 ਘੰਟੇ ਠੀਕ ਕਰਾਂਗੇ ਸਾਡੇ ਅਫਸਰ ਨੇ ਕਮਿੰਦਰ ਸਾਹਿਬ ਹੁਣ ਵੀ ਤਾਂ ਇਹੋ ਮੌਕੇ ਤੇ ਆਏ ਆ ਪੀ ਡਬਲਯੂ ਡੀ ਵਾਲੇ ਸਾਡੇ ਅਧਗਾ ਦੀ ਆਏ ਉਹ ਅਸੀਂ 24 ਘੰਟੇ ਦੇ ਵਿੱਚ ਸਦਾ ਕਰਤਾ ਬਟ ਹੁਣ ਇਹੀ ਵੇਖਣ ਆਏ ਸੀਗੇ ਕਿ ਲੈਟਾ ਜਗਨ ਤੋਂ ਬਾਅਦ ਵੀ ਕਿੰਨਾ ਕਿੱਥੇ ਨੇਰਾ ਜੀ ਲੈਟਾ ਜਗਨ ਤੋਂ ਬਾਅਦ ਵੀ ਜਿਹੜਾ ਨੇਰਾ ਦੇਖੋ ਲੈਟਾ ਜਗ ਪਿਆ ਪਤਾ ਨਹੀਂ ਵੀ ਕੁਝ ਥਾਵਾਂ ਤੇ ਨੇਰਾ ਇਹ ਵੀ ਮੈਂ ਕਮੇਂਦਰ ਸਾਹਿਬ ਨੂੰ ਕਹਿ ਦਿਆਂ ਉਹਦਾ ਇਹਨਾਂ ਦੇ ਪੀ ਡਬਲਯੂ ਡੀ ਦੇ ਐਕਸੈਸ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬਿਠੇਓ ਉੱਥੋਂ ਤੱਕ ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਜੀ ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚੰਨ ਨਹੀਂ ਚੰਨ ਹੋਣਾ ਚਾਹੀਦਾ ਉਹ ਵੀ ਆਪਾਂ 2-3 ਦਿਨ ਚ ਜਿਹੜਾ ਬਾਕੀ ਹੈ ਨੇਰੇ ਵਾਲਾ ਜੇ ਸਾਡੀ ਪਹਿਲੀ ਬਦੋਦ ਮੈਂ ਡਿਊਟੀ ਲਈ ਅਫਸਰਾਂ ਦੀ ਉਹ ਹੋ ਗਈ ਪੂਰੀ ਜਿਹੜੀ ਉਦੋਂ ਦੀ ਸ਼ਾਮੀ ਡਿਊਟੀ ਪੱਛੋਂ ਰਾਤ ਲਈ ਰਾਤ ਡਿਊਟੀ ਲਈ ਇਹਨਾਂ ਦੀ 10 ਵਜੇ ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੂੰ ਉੱਪਰ ਲਿਆ ਚਲਾਤੀਏ ਤਾਂ ਅੱਜ ਆ ਦੂਜਿਆਂ ਚ ਲਾ ਕੇ ਮੈਨੂੰ ਸੱਦਿਆ ਇਹਨਾਂ ਦਾ ਵੀ ਦੇਖ ਲਓ ਜੀ ਅਸੀਂ ਚਲਾਤੀਏ ਬਾਕੀ ਵੀ ਜਿਹੜਾ ਇਹ ਨੇ ਦਾ ਇਹ ਨੇਰੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ ਅਸੀਂ ਬਲ ਚਾਹੁੰਦੇ ਆ ਸਾਡੀ ਇਹ ਇਹ ਤਾਂ ਇਹ ਉਹ ਸਥਾਨ ਹੈ ਹਿੰਦੁਸਤਾਨ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਛਦਾਲੂ ਆਉਂਦੇ ਆ ਤੇ ਜੇ ਇੱਥੇ ਲਾਈਟਾਂ ਦਾ ਜਗਨ ਤੇ ਤੇ ਬਹੁਤ ਮਾੜੀ ਗੱਲ ਆ ਸੋ ਇਹਦਾ ਪ੍ਰਬੰਧ ਕੀਤਾ ਸੀ ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰ ਦਾ ਧੰਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ ਨਗਰ ਨਿਗਮ ਦੇ ਕਵਿੰਨਰ ਔਲਕ ਸਾਬ ਖੜੇ ਆ ਇਹਨਾਂ ਦੀ ਹੋਰ ਵੀ ਡਿਊਟੀਆਂ ਲਈਆਂ ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵੀ ਲਈ ਆ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਨ ਕਰੋ ਜੀ ਇਹਨਾਂ ਨੂੰ ਕਿਹਾ ਗਿਆ ਇਸ ਏਰੀਏ ਦੇ ਵਿੱਚ ਕਿਤੇ ਦਿਸਣਾ ਨਹੀਂ ਚਾਹੀਦਾ ਕੂੜਾ ਬਾਕੀ ਸ਼ਹਿਰ ਚ ਵੀ ਨਹੀਂ ਕਿਤੇ ਦੇਣਾ ਚਾਹੀਦਾ ਔਰ ਇਹ ਡਿਊਟੀ ਕਰਦੇ ਆ ਆਪ 24 ਘੰਟੇ ਕਰਦੇ ਸਮਝਦੇ ਕਿ ਨਹੀਂ ਗੱਲ ਇਸ ਕਰਕੇ ਸਾਡੀ ਪ੍ਰਾਇੋਰਟੀ ਦੇ ਜਿਹੜੇ ਕੰਮ ਆ ਅਸੀਂ ਬੁੱਲ੍ਹਾ ਸ਼ਹਿਰ ਦੇ ਵਿੱਚੋਂ ਕੂੜਾ ਉਹ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਇਹ ਅਸੀਂ ਬੁੱਲ੍ਹਾ ਕਰ ਰਹੇ ਹਾਂ ਸਾਰੇ ਪੂਰੇ ਜੋਰ ਸ਼ੋਰ ਨਾਲ ਲੱਗੇ ਆ ਤੇ ਇਹ ਕੰਪਲੀਟ ਹੋ ਜਾਊਗਾ ਸ਼ਹਿਰਿਆਂ ਨੂੰ ਇਸ ਗੱਲ ਦੀ ਅਸੀਂ ਸਗਾਤ ਦਾਂਗੇ ਉਹ ਅੱਜ ਮੈਂ ਬੁੱਲ੍ਹਾ ਗੁਰੂ ਮਹਾਰਾਜ ਦੇ ਟਰਨਲ ਖੋਲ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚਾਨਣ ਨੀ ਚਾਨਣ ਕਰ ਦਿਓ ਪਾਵੇ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਵੇ ਸਮਝਦੇ ਕੀ ਹੋ ਗੱਲ ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਦੇਤੇ ਨਿਰਦੇਸ਼ ਦੇ ਦਿੱਤੇ ਨੇ ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨਹੀਂ ਨਹੀਂ ਕੋਈ ਨਹੀਂ ਦੇਖੋ ਸ਼ਾਇਦ ਬਹੁਤ ਵੱਡਾ ਤੂੰ ਪਹਿਲੇ ਸਮਝੋ ਸ਼ਾਇਦ ਬਹੁਤ ਵੱਡਾ ਸ਼ਹਿਰ ਦੇ ਵਿੱਚ ਛੋੜੀਆਂ ਛੋੜੀਆਂ ਗਲੀਆਂ ਹਰ ਪਾਸੇ ਚੁੱਕ ਦੇ ਕਿਤੇ ਨਾ ਕਿਤੇ ਰਹਿ ਜਾਂਦਾ ਪਰ ਤੂੰ ਇਹਨੂੰ ਦੇਖੋ ਅੱਗੇ ਨਾਲੋਂ ਰਾਜ ਤੋਂ ਮਲੇਕ ਵੀ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਇੱਕ ਬੀਨਦ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ ਸੋ ਕੰਪਲੀਟ ਹੋ ਜੂਗਾ ਜਿਹੜਾ ਕੋ 2-4 ਦਿਨ ਚ ਲੈਂਦਾ ਵੀ ਉਹ ਇਹੀ ਕੰਪਲੀਟ ਕਰ ਦੇ ਲੇਕਿਨ ਧਾਰੀਵਾਲ ਸਾਹਿਬ ਜਿੱਦਾ ਹੀ ਅਮਨ ਅਰੋੜਾ ਪਹੁੰਚ ਉਸ ਤੋਂ ਬਾਅਦ ਇਹ ਨੋਟਿਸ ਚ ਆਇਆ ਕਿ ਲੱਗਦਾ ਨਹੀਂ ਸੀ ਪਹਿਲੋ ਹੀ ਨੋਟਿਸ ਲੈਣਾ ਚਾਹੀਦਾ ਆਮ ਪਬਲਿਕ ਨਹੀਂ ਦੇਖੋ ਮੇਰੇ ਨੋਟਿਸ ਚ ਉਦੋਂ ਆ ਦੇਖੋ ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦ ਆ ਯਾਰ ਤੇ ਫੇਰ ਮੈਨੂੰ ਪਤਾ ਲੱਗਾ ਫੇਰ ਮੈਂ ਦੁਕਾਨਦਾਰਾਂ ਨੇ ਦੱਸਿਆ ਜੀ ਕਿ ਲਾਈਟਾਂ ਤਾਂ ਬਹੁਤ ਦਿਨਾਂ ਦੀਆਂ ਬੰ ਪੀ ਡਬਲਯੂ ਡੀ ਵਾਲੋਂ ਡੀ ਸਾਹਿਬ ਨੂੰ ਉਸੇਲੇ ਲਾਈਨ ਤੇ ਬਾ ਇੱਥੇ ਖਲੋਤੇ ਆਈ। ਇਹਨੂੰ ਚਲਾਓ ਜੀ 24 ਘੰਟੇ ਜੋ ਮਰਜ਼ੀ ਕਰੋ। ਉਹ ਉਹਨਾਂ ਨੇ ਚਲਾਤੀਆ। ਆ ਗੁਪਤਾਲੀਆਂ ਵੀ ਚਲਾਤੀਆ, ਸਾਧੀਆਂ ਚਲਾਦਿਓ। ਪਰ ਅੱਜ ਮੈਂ ਤਾਂ ਅਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਗਿਆਨ ਹੁੰਦਾ, ਕਿੰਨਾ ਕਿ ਨਹੀਂ ਹੁੰਦਾ। ਅਜੇ ਵੀ ਚਾਨਣ ਘਟਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ। ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ ਜਿਹਦੇ ਨਾਲ ਇੱਥੇ ਚਾਨਣ ਹੀ ਚਾਨਣ ਹੋਵੇ ਸਭ ਦੇ ਕਿ ਉਹ ਵੀ ਆਪਾਂ ਲਾ ਦਈਏ। ਠੀਕ ਹੈ?